ਮਿੱਤਰੋ, ਅੱਜ ਆਪਾਂ ਮੋਟਰਸਾਈਕਲ ਆਪਣਾ ਫੜਾਉਣ ਚੱਲੇ ਆਂ, ਲੋਡ ਕਰਾਉਣਾ। ਖੜ੍ਹਾ ਸੀਗਾ, ਕਾਫੀ ਟਾਈਮ ਹੋ ਗਿਆ ਖੜ੍ਹੇ ਨੂੰ। ਚਾਬੀ ਗਈ ਹੈ ਲੱਗ, ਪਲੱਗ ਪਲੁੱਗ ਸਾਰਾ ਕੁਝ ਕੱਢੀ ਬੈਠੇ ਜਵਾਕ ਜੇ ਪਤੰਦਰ। ਆਹ ਦੇਖੋ, ਸਾਰਾ ਕੁਝ ਲਾਹੀ ਬੈਠੇ ਆ। ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਆ, ਬਣਾ ਕੇ ਲਿਆਉਣੇ ਆ ਵਧੀਆ ਟੌਰੀ ਪੂਰਾ। ਮਿੱਤਰੋ, ਪਾ ਲਿਆ ਟੋਚਨ। ਆਹ ਬੰਦਾ ਸਪੈਸ਼ਲ ਟੋਚਨਾਂ ਤੇ ਲਿਆਂਦਾ ਤੇ ਇੱਕ ਉਹ ਖੜ੍ਹਾ ਮੋਬਾਈਲ ਵਾਲਾ, ਧੂੜਕੋਟ ਵਾਲਾ ਕਿ ਮੰਡ ਵਾਲੇ ਵਾਲਾ, ਮੰਡ ਵਾਲੇ ਵਾਲਾ ਨਵੀਂ, ਕਹਿੰਦੇ ਮੁੰਡਾ ਨਵੀਂ ਆ ਮੰਡ ਵਾਲੇ ਵਾਲਾ। ਇੱਧਰ ਆਪਾਂ ਟੋਚਨ ਪਾ ਲਿਆ, ਛੱਡਿਆ ਟੇਹਣੇ ਛੱਡਣ, ਮੋਟਰਸਾਈਕਲ ਲੋਡ ਕਰਾਉਣਾ। ਆਹ ਮੁੰਡਾ ਬੜਾ ਖੁਸ਼ ਹੋ ਰਿਹਾ ਐ, ਇਹਦੀ ਵੀਡੀਓ ਪਾਉਣੀ ਆ। ਠੀਕ ਹੈ ਨਾ? ਠੀਕ ਹੈ। ਲੈ ਵੀ ਮਿੱਤਰੋ, ਟੋਚਨ ਲਿਆ ਆਪਾਂ ਮੋਟਰਸਾਈਕਲ ਦਾ। ਓਏ ਓਏ ਓਏ, ਡਿੱਗ ਪਏ ਸੀ, ਖੜ੍ਹ ਜਾ। ਨਹੀਂ ਨਹੀਂ, ਸਹੀ ਨਾ ਸੀਗਾ, ਖੜ੍ਹ ਜਾ, ਸਾਹ ਲੈ ਲਾ 2 ਮਿੰਟ ਬਈ, ਸਾਹ ਲੈ ਲਈਏ, ਫਿਰ ਤੋਰਦੇ ਆ। ਸਾਹ ਲੈ ਲਾ। ਲੈ ਮਿੱਤਰੋ, ਟੇਹਣੇ ਆ ਗਿਆ, ਪੱਕੇ ਆ ਗਏ ਆਪਾਂ। ਆਹ ਜਾਨਵਰ ਆਪਾਂ ਉੱਤੇ ਬਹਾਇਆ, ਮਗਰ ਨਿਗਾਹ ਰੱਖ। ਓਏ ਸਿੱਧਾ ਰੱਖ ਭਰਾਵਾ, ਮੈਨੂੰ ਨਾ ਸੱਟ ਦੀਂ, ਅੱਗੇ ਮਸਾਂ ਬਚੇ ਆ। ਏ, ਏ, ਏ। ਚੱਲ, ਚੱਲ, ਚੱਲ।
ਇੱਥੇ ਦਾ ਕੰਮ ਖਤਰੇ ਵਾਲਾ ਹੀ ਆ।
ਖਤਰਾ ਤਾਂ ਕੋਈ ਨਾ, ਦਿਸੂਗਾ ਤੈਨੂੰ ਗਾਂਹ, ਉਹ ਖਾਲੀ ਆ ਗਈ ਆ, ਉਹ ਬੰਦ ਆ ਗਾਂਹ ਲੰਘਾ।
ਜਦੋਂ ਗੋਡੇ ਛਿੱਲੇ ਗਏ।
ਚੱਲ, ਚੱਲ, ਅੱਗੇ ਤਾਂ ਖਾਲਾ ਪੱਟਿਆ ਪਿਆ ਓਏ, ਅੱਗੇ ਖਾਲਾ ਪੱਟਿਆ ਪਿਆ।
ਟੋਚਨ ਕਾਹਦੇ ਵਾਸਤੇ ਆ?
ਚੱਲ, ਚੱਲ ਓਏ, ਇੱਧਰ ਚੱਲ ਸਿੱਧਾ। ਕਿੱਧਰ? ਓਏ ਖੜ੍ਹ ਜਾ। ਓਏ। ਚੱਲ। ਹੌਲੀ ਚੱਲ। ਟੇਢਾ ਸਿੱਧਾ ਜਿਹਾ ਕਾਹਤੋਂ ਲਿਆਉਣਾ ਓਏ? ਇੱਥੋਂ ਦੀ ਹੌਲੀ ਟਪਾਈਂ।
ਇਹਦੇ ਟਾਇਰ ਮੋਟਾ ਨਾ।
ਚਾਹੇ ਰੋਕ ਲਾ, ਉੱਤਰ ਕੇ ਟਪਾ ਲੈਨੇ ਆ। ਖੜ੍ਹ ਜਾ ਓਏ। ਓਏ ਜਾ, ਖੜ੍ਹ ਜਾ। ਟੱਪ ਗਏ ਖਾਲਾ ਆਪਾਂ, ਸ਼ੁਕਰ ਸ਼ੁਕਰ ਨਾਲ। ਮੈਂ ਤਾਂ ਖਾਲੇ 'ਚ ਸਿੱਟੋਗੇ। ਓਏ ਹੌਲੀ ਓਏ। ਹਾਂ ਬਾਈ ਜੀ, ਅਸੀਂ ਟਹਿਣਾ ਉੱਪੜਨ ਵਾਲੇ ਆ। ਦੁਕਾਨ ਤੇ ਤਾਂ ਪਤਾ ਨਹੀਂ ਉੱਪੜਾਂਗੇ ਕਿ ਹਜੇ ਨਹੀਂ। ਮੈਂ ਤਾਂ ਪੱਕੇ ਹੀ ਆਏ ਆ। ਪੁੱਠਾ ਨਾ ਝਾਕ, ਸਿੱਧਾ ਝਾਕ। ਕਾਹ ਦੇ ਵਿੱਚ ਨਾ ਮਾਰੀਂ, ਮਗਰ ਝਾਕਦਾ ਰੀਲ ਬਣਵਾਉਂਦਾ ਬਣਵਾਉਂਦਾ।
ਹਾਂ, ਨਮਾਸ਼ੀ ਬਾਈ ਦਾ ਕਰਾ ਦਾਂਗੇ ਨਮਾਸ਼ੀ ਬਾਈ ਜਦੋਂ ਟੈਗ ਪੇ ਦਾ। ਇੱਧਰ ਰੱਖ ਭਰਾਵਾ, ਮਗਰ ਨਾ ਝਾਕ, ਮੈਨੂੰ ਡਰ ਲੱਗਦਾ।
Hello guys.
ਓਏ ਮਗਰ ਨਾ ਝਾਕ ਭਰਾਵਾ, ਮੈਨੂੰ ਡਰ ਲੱਗਦਾ।
ਉਹ ਪਾਰਟੀ ਸਲੈਂਸਰ ਹੀ ਬਣਾਤਾ।
ਓਏ ਇਹਦੇ ਸਲੈਂਸਰ ਲੱਗ ਗਿਆ ਤੱਤਾ।
ਕਿਹਦੇ?
ਇਹਦੇ ਸਾਲਾ ਹੋਰ ਮੇਰੇ ਲੱਗ ਗਿਆ।
ਇਹ ਤਾਂ ਉਹ
ਪਿੱਛੇ ਦਿਖਾ ਰਸੇ। ਹਲੇ ਫੜ ਲਾ ਬਸ, ਕੱਢ ਦੇ।
ਸਲੈਂਸਰ ਲੱਗ ਗਿਆ ਓਏ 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 ਓਏ, ਸਲੈਂਸਰ ਲੱਗ ਗਿਆ ਓਏ, ਹਾਏ ਓਏ।
ਵੇਖ ਕੀ ਹੋ ਗਿਆ ਇਹਨੂੰ।
ਓਏ ਓਏ, ਸਲੈਂਸਰ ਲੱਗ ਗਿਆ ਓਏ।
ਉਹ ਕੀ? ਉਹ ਸਲੈਂਸਰ ਲੱਗ ਗਿਆ ਲੱਗਦਾ।
ਹਾਏ ਓਏ।
ਕੀ ਹੋ ਗਿਆ? ਕਿੱਥੇ ਲੱਗ ਗਿਆ?
ਓਏ ਸਲੈਂਸਰ ਲੱਗ ਗਿਆ ਓਏ, ਭੈਣ ਤੋਂ ਬੜਾ ਤੱਤਾ ਸੀ ਓਏ। ਹਾਏ ਓਏ, ਭੈਣ ਤੋਂ ਇੱਥੇ ਲੱਗ ਗਿਆ ਓਏ।
ਉਹ ਤੇਰੇ ਸਲੈਂਸਰ ਕਿਵੇਂ ਲੱਗ ਗਿਆ? ਲੈ ਕੇ ਤਾਂ ਹੀ ਉਹ ਮੋਟਰਸਾਈਕਲ ਤੇਰਾ ਟੋਚਨ ਪਾ ਕੇ ਆਇਆ, ਉਹ ਚੱਲਦਾ। ਤੇਰੇ ਕਿਵੇਂ ਲੱਗ ਗਿਆ? ਐਵੇਂ ਬੇਵਕੂਫ ਬਣਾਈ ਜਾਂਦਾ।
ਲੈ।
ਹੁਣ ਦੁਕਾਨ ਤੇ ਆਈ ਸੀਗਾ।
ਲੈ ਵੀ ਮਿੱਤਰੋ, ਆਪਾਂ ਟ੍ਰੇਨ ਪਹੁੰਚ ਗਏ ਆ ਰੋਡ ਦੇ ਉੱਤੇ, ਹਾਈਵੇ ਤੇ।
ਸਾਨੂੰ ਵੀ ਲਾ।
ਆ ਚੋਬਰ ਖੜੇ ਆ ਮੇਰੇ ਨਾਲ ਦੇ। ਆ ਚੋ ਡਾਊਨ ਪੂਰਾ ਬਣਿਆ ਖੜਾ ਹੈ, ਬੱਲੇ ਤੇਰੇ ਚੋਬਰਾ। ਤੇ ਇੱਧਰ ਪਾਇਆ ਲੋਅਰ, ਇੱਧਰ ਕਾਲੀ ਆ, ਉਧਰ ਗੁਲਾਬੀ ਆ। ਕਹਿੰਦੇ ਨਾਈਕੀ ਮੁੰਡੇ ਤੇ ਲਿਖਿਆ, ਲਾਲ ਟੋਪੀ ਸਿਰ ਤੇ ਲਈ ਏ, ਲੈ ਕੇ ਦਿਖਾ ਦੇ ਇੱਕ ਵਾਰੀ। ਉਹ ਬੱਲੇ ਤੇਰੇ। ਤੇ ਮੋਟਰਸਾਈਕਲ ਦਾ ਟੋਚਨ ਪਾਇਆ ਏ, ਕਹਿੰਦਾ ਦੁਕਾਨ ਤੇ ਖਿਲਾਰ ਕੇ ਆਇਆ ਏ। ਚੱਲ ਚੱਲੀਏ।
ਆ ਖੜ ਜਾ, ਰੁਕ। ਹਾਂ, ਤੁਸੀਂ ਡਾਂਡੀ ਲਾਈ ਵੀਡੀਓ।
ਆ ਕਰ
ਆ ਕਰੋ ਸਹੀ।
ਆ ਕਰ ਲਾ ਐਵੇਂ ਨਾ ਕਰ।
ਰੱਸਾ ਟੁੱਟਣ ਵਾਲਾ ਹੀ ਆ।
ਆ ਇਹਨੂੰ ਹੋਰ ਚੜਾ ਲਾ।
ਉਹ ਭਰਾਵਾ ਤੋਰ ਲਾ।
ਓਏ ਇੱਥੇ ਦਾ ਜਾਣਾ ਯਾਰ।
ਓਏ ਤੋਰ ਲਾ, ਨਹੀਂ ਹੁਣ ਨਹੀਂ ਚੜੂਗਾ ਹੁਣ, ਚੱਲ ਮੈਂ ਪੈਰਾਂ ਨਾਲ ਰੋੜਦਾ।
ਚੱਲ।
ਚੱਲ
ਰਹਿਣ ਦੇ ਭਰਾਵਾ, ਬੋਲਣਾ ਨਹੀਂ ਲੱਗਦਾ।
ਚੱਲ ਚੱਲ, ਰੱਸਾ ਨਾ ਸੱਟ ਦੇ ਸਾਲਾ ਨਿਆਣਾ ਇਹ ਗਾਂ ਚੋਣੀ ਹੁੰਦੀ ਹੱਥ ਨੇ ਇਹੀ ਪਾ ਕੇ।
ਨਿਆਣਾ ਇਹ ਬੁੱਕਲ ਚੱਕ ਲਾ ਫਿਰ ਇਹਨੂੰ।
ਇਹਨੇ ਆਪਦੇ ਪੈਂਟ ਵਾਲ ਨੂੰ ਪਾਣਾ।
ਚੱਲ
ਉਹ ਦੁਕਾਨ ਚ ਲਾਤਾ।
ਵੀ ਮਿੱਤਰੋ, ਮੋਟਰਸਾਈਕਲ ਲਾਤਾ ਆਪਾਂ ਵਰਕਸ਼ਾਪ ਤੇ, ਠੀਕ ਆ। ਹੁਣ ਆਪਾਂ ਚੱਲੇ ਆਂ ਘਰੇ ਤੇ ਆਹ ਟੋਪੀ ਵਾਲੇ ਦੀ ਨੇਰੀ ਲਿਆਉਣੀ ਆ ਹੁਣ ਆਪਾਂ ਵਿਚਾਲੇ ਭਾਲਿਆ। ਓਏ ਖੜ ਜਾ, ਮੈਨੂੰ ਲੋਟ ਹੋ ਕੇ ਬਹਿਣ ਦੇ, ਲੋਰ ਲੂਰ ਲੋਟ ਕਰ ਲੈਂਦੇ। ਆਪਣੀ ਸਿੱਟਾ ਆ ਭੈਣ ਦੇ ਦਾ ਉਹ ਜਾਂਦਾ ਸਾਲਾ ਰਸ਼ੀ ਆ।
ਸਲੈਂਸਰ ਲਵਾ ਲਿਆ ਤੇਰੇ ਯਾਰ ਨੇ ਦੋ ਵਾਰੀ।
ਉਹ ਇੰਨੀ ਵਾਟ ਜਾ ਵੜਿਆ ਏ, ਉਹ ਗਿਆ।
ਆਪਾਂ ਮੋੜ ਲੈਨੇ ਉਹਨੂੰ, ਆਪੇ ਆ ਜਾਊਗਾ।
ਨਹੀਂ ਨਹੀਂ ਸਾਲਾ ਕੋਈ ਇਹਨੂੰ ਪਤਾ ਨਹੀਂ ਹੁੰਦਾ, ਐਵੇਂ ਵਿੱਚ ਵੁੱਚ ਨਾ ਕੋਈ ਜੀ ਅੱਜ।
ਉਹ ਇਹਦਾ ਭੱਜਿਆ ਨਹੀਂ ਜਾਣਾ ਤਾਂ।
ਹੁਣ ਭਰਾਵਾ ਆਪਦੇ ਚੱਪਲਾਂ ਸੰਭਾਲ ਕੇ ਰੱਖੀ, ਨਹੀਂ ਤਾਂ ਤੇਰੇ ਘਸਾਉਣ ਨਾ ਪੈਣਗੇ ਤੇਰੇ। ਬੱਠਲ ਚ ਜੂਸ ਲਵਾਂਗੇ, ਉਹ ਤੇ ਰੋਕ ਲਈ ਜੂਸ ਵਾਲੇ ਕੋਲੇ। ਚੰਗਾ
ਫੇਰ ਆਪਾਂ ਕਹਾਂਗੇ ਸ਼ੋਸ਼ੀ।
ਸ਼ੋ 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 ਸ਼ੀ ਸ਼ੀ ਐ ਕਰਨਾ ਸ਼ੋ।
ਲੋ ਮੇਰੇ ਨਾਲ ਜੂਸ ਵਾਲੀ ਦੁਕਾਨ ਵੀ ਆ ਗਈ।
ਗਲਤ ਪੀਣਾ ਕਿ ਗਲਤ ਪੀਣਾ?
ਟੱਪ ਜ।
ਤੇ ਬਈ ਉਹ ਕਿਹੜਾ ਪੀਣਾ ਦੱਸੋ,
ਬਾਈ ਜੀ ਮਾਰ ਦਿੰਦੇ ਜੂਸ ਵਾਲੇ।
ਵੇਖੋ।
ਕਿਹੜਾ ਪੀਣਾ?
ਇੱਧਰ ਖੜਾ ਹੋਣਾ ਤੈਨੂੰ ਮੋਟਰਸਾਈਕਲ ਤੇ ਬੈਠਣ ਨੂੰ ਪਿਆਈਏ।
ਆਹ ਮੁੰਡੇ ਨੇ ਮੈਕਸ ਪੀਣਾ, ਮੈਕਸ ਪੀਣਾ, ਠੀਕ ਆ।
ਆਲਰਾਈਟ।
ਤੂੰ ਸਟ੍ਰਾਬੇਰੀ ਪੀਣਾ?
ਮੈਂ ਸਟ੍ਰਾਬੇਰੀ ਪੀਣਾ। ਤੇ ਤੂੰ ਵੀ ਦੱਸ ਦੇ।
ਆਲਰਾਈਟ।
ਮੈਂ ਵੀ ਸਟ੍ਰਾਬੇਰੀ ਪੀਣਾ। ਦਾ ਜ਼ੋਰ ਲਾ ਦੇ ਤੇ ਮੋਟਰਸਾਈਕਲ ਨੂੰ ਤੁਹਾਨੂੰ ਕਾਹਦਾ ਜੂਸ ਪਿਆਉਣਾ ਤਾਂ ਮੋਟਰਸਾਈਕਲ ਨੂੰ ਚਾਹੀਦਾ।
ਹਾਂ, ਗਰਮ ਆ ਬਈ।
ਮੋਟਰਸਾਈਕਲ ਦਾ ਹੱਕ ਬਣਦਾ ਮੋਟਰਸਾਈਕਲ ਨੂੰ ਪਿਆਉਣ। ਮੋਟਰਸਾਈਕਲ ਗਰਮ ਹੋਇਆ, ਇੰਨੀ ਵਾਰ ਖਿੱਚ ਕੇ ਲਿਆ ਤੁਹਾਨੂੰ।
ਮਿਕਸ ਮਿੱਠਾ ਪੀਣਾ ਕਿ ਕਰਾਰਾ? ਖੋਲ ਦੇ ਫਿਰ ਉਹ ਇੱਕ ਕੱਪ ਉਹਦੇ ਤੇ ਭਰ ਕੇ। ਮਿੱਠਾ ਕਿ ਕਰਾਰਾ?
ਮਿੱਠਾ ਕਰਾ ਲਾਇਆ।
ਮਿਕਸ ਹੀ ਕਰਨਾ, ਉਹ ਵੀ ਮਿੱਠਾ ਕਰਾਰਾ ਹੈ।
ਕਰਾਰਾ ਜਿਹਾ ਕਰ।
ਜੂਸ ਹੋਣਾ ਹੁਣ ਕਰਾਰਾ ਨਹੀਂ।
ਕਰਾਰਾ ਜਿਹਾ ਹੀ ਆ। ਇਹਦੇ ਵੀ ਨਾਕੇ ਠਾਉਂਦਾ, ਕਿਤੇ ਮਿੱਠਾ ਤੇ ਕਿਤੇ ਕਰਾਰਾ।
ਇਹ ਤਾਂ ਕਰਾਰਾ ਨਹੀਂ ਪੈਣਾ ਨਹੀਂ। ਗਿਰੀਆਂ ਲੈ ਲਾ ਨਾਲ ਉੱਥੋਂ।
ਪਿਆ ਅੱਗੇ ਐਡਾ ਲਿੱਸਾ ਹੋਇਆ ਪਿਆ ਤੇ ਬਾਲਾ ਲਿੱਸਾ ਡੋਲੀ ਕਾਤੋਂ ਜਾਂਦਾ।
ਪੂਰੇ ਪੀ ਰਹਿਣ ਦੇ ਕਰ, ਕੈਮਰਾ ਅੱਗੇ ਕਰ ਦੇਣਾ ਤੂੰ।
ਓਏ ਆ ਮੈਂ ਉਧਰ ਗਏ। ਇਹ ਇਹ ਇਹ
ਪੀ ਰਹਿਣ ਦੇ ਤੂੰ ਆਜੂ। ਤੂੰ ਆ ਜੂਗਾ ਤੂੰ। ਅਗਲਾ ਨੂਣ ਪਾਇਓ।
ਆਇਆ ਸਾਹਮਣੇ ਭਰਾਵਾ, ਸਾਹਮਣੇ ਹੋ ਕੇ ਪੀਰਾ।
ਬਈ ਨੂਣ ਬਾਈ ਮੈਨੂੰ ਵੀ।
ਨਾਲੇ ਮਿੱਠਾ ਭਾਲਦਾ, ਨਾਲੇ ਨੂਨ ਭਾਲੀ ਜਾਂਦਾ। ਉਸ ਪਿਆਇਆ ਤੁਹਾਨੂੰ ਤੇ ਰੱਸਾ ਵੀ ਨਿਆਣਾ ਵੀ ਨੀ ਚੁੱਕ ਸਕਦੇ। ਨਿਆਣਾ ਹੁਣ ਆਇਆ ਨਾ ਕਹਦੀ ਨਿਆਣਾ ਕਿੱਥੇ ਆ।
ਤੇ ਹੈਗਾ ਕਿੱਥੇ ਆ?
ਹੁਣ ਤੂੰ ਜੂਸ ਪਿਆ ਕੇ 20 ਰੁਪਏ ਨੂੰ ਦੋਨਾਂ।
ਲੈ ਪੀ ਲੈ ਜੂਸ, ਚੱਲ ਚੰਗਾ ਬਾਬਾ।
ਚੰਗਾ ਬਾਬਾ, ਠੀਕ ਆ।
ਆ ਬਾਬੇ ਦੀ ਡੇਅਰੀ ਤੋਂ ਜੂਸ ਪੀਆ ਕਰੋ ਭਾਈ, ਓਏ ਟੇਨੇ ਖੜੀ ਆ ਇਹ।
ਮੇਰੀ ਤੋਂ ਕਿ ਗੱਡੀ ਤੋਂ?
ਰੇੜੀ ਤੋਂ ਗਿਆ। ਤੇ ਤੂੰ ਕੀ ਗੱਲ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ?
ਆ ਭਰਾਵਾ ਮੈਨੂੰ ਪਤਾ ਹੀ ਨਹੀਂ ਤੇਰੀ।
ਨਾ ਮਾਰ ਯਾਰ।
ਸਬਸਕ੍ਰਾਈਬ ਨਹੀਂ ਕੀਤਾ? ਨਹੀਂ, ਸਬਸਕ੍ਰਾਈਬ ਨਹੀਂ ਕੀਤਾ ਤੂੰ ਮੈਨੂੰ।
ਭਰਾਵਾ ਫੋੜੇ ਦਾ ਕਰ।
ਫੋੜੇ ਦਾ ਫੋੜੇ ਸੀ, ਫੋੜੇ ਦਾ ਮੈਂ ਖੋਹ ਦੂੰਗਾ। ਤੂੰ ਸਬਸਕ੍ਰਾਈਬ ਨਹੀਂ ਕੀਤਾ।
ਆਏ ਆਡੀ ਦਾ ਨਾਂ ਹੀ ਨਹੀਂ ਪਤਾ ਮੈਨੂੰ।
ਲੈ ਗਲਤੀ ਹੋ ਗਈ ਤਾਂ ਹੁਣ ਮੈਂ ਕਰੂੰਗਾ ਘਰੇ ਜਾ ਕੇ।
ਗਲਤੀ ਹੋ ਗਈ ਜੀ। ਖਾਣੇ ਘਰੇ ਜਾ ਕੇ ਕਰੂੰਗਾ।
ਕੰਨ ਨੂੰ ਹੱਥ ਲਾ ਸਾਲਾ, ਉਂਗਲਾਂ ਚੁੱਕਦਾ, ਉਂਗਲਾਂ ਚੁੱਕਦਾ ਐ ਤੈਨੂੰ ਨਹੀਂ ਕੀਤਾ ਬਾਈ, ਸੌਰੀ।
ਮੈਂ ਘਰੇ। ਸੌਰੀ ਬਈ।
ਹੁਣ ਮੈਂ ਸਬਸਕ੍ਰਾਈਬ ਕਰੂੰਗਾ।
ਸਬਸਕ੍ਰਾਈਬ ਕਰੂੰਗਾ, ਲਾਈਕ ਕਰੋ, ਕਮੈਂਟ
ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਸਾਰੇ ਤੇ ਕਰੂੰਗਾ।
ਸਬਸਕ੍ਰਾਈਬ YouTube ਤੇ ਸਾਰੇ ਬਈ ਵੀਡੀਓ ਦੇਖੋ, ਲਾਈਕ ਕਰੋ, ਕਮੈਂਟ ਕਰੋ, ਕਮੈਂਟ ਵੀ ਕਰੋ।
ਕੱਲੇ ਕੱਲੇ YouTube ਤੇ ਕਰੂੰਗਾ? ਨਹੀਂ, ਕੱਲੇ YouTube ਤੇ ਕਰੂੰਗਾ।
ਇੰਸਟਾ ਤੇ ਕੀਤਾ ਹੋਇਆ ਹੈ ਫੋਲੋ
ਹੋਰ ਕਾਹ ਤੇ ਕਰੂੰਗਾ?
ਹੁਣ
ਹੋਰ ਕੰਨ ਕੋਲੋਂ ਕਰੂੰਗਾ?
ਫੋਲੋ ਕੀਤਾ ਹੋਇਆ ਹੈ ਇੰਸਟਾ ਤੇ, YouTube ਤੇ, Facebook ਤੇ।
ਹੋਰ ਕਾਹ ਤੇ ਕਰੂੰਗਾ? ਹਾਂ ਹਾਂ ਹਾਂ, ਮੈਂ ਉਹਦਾ ਫੇਸਬੁੱਕ ਤੇ ਨਹੀਂ ਕੀਤਾ ਇਹ, ਫੇਸਬੁੱਕ ਤੇ ਵੀ ਨਹੀਂ ਕੀਤਾ ਇਹ, ਫੇਸਬੁੱਕ ਤੇ ਵੀ ਨਹੀਂ ਕੀਤਾ।
ਮੈਂ ਭੁੱਲ ਗਿਆ ਸੀ।
ਕੀ ਗੱਲ ਤੈਨੂੰ? ਹੁਣ ਕਰੂੰਗਾ ਤੇ ਸੌਰੀ ਬਾਈ, ਗਲਤੀ ਹੋ ਗਈ ਸਰ।
ਹਾਂ ਕਰੂੰਗਾ ਯਾਰ। ਸੌਰੀ ਵੱਡੇ ਵੀਰ ਜੀ।
ਤੇ ਮੈਂ ਘਰੇ ਜਾ ਕੇ ਸਾਰੇ ਤੋਂ ਕਰੂੰਗਾ,
ਸਾਰਿਆਂ ਨੂੰ ਕਰੂੰਗਾ ਜੀ ਘਰੇ ਜਾ ਕੇ।
ਘਰੇ ਜਾ ਕੇ ਸਾਰਿਆਂ ਤੋਂ ਕਰੂੰਗਾ। ਮੈਂ ਫੋਲੋ ਵੀ
ਸਾਰਿਆਂ ਮੈਂ ਫੋਲੋ ਵੀ ਕਰਾਊਂਗਾ, ਆਪ ਵੀ ਕਰੂੰਗਾ, ਸਬਸਕ੍ਰਾਈਬ ਵੀ ਕਰਾਊਂਗਾ, ਲਾਈਕ।
ਸਬਸਕ੍ਰਾਈਬ ਹੁੰਦਾ। ਜਿਹੜੀਆਂ ਮੇਰੇ 500 ਵੀਡੀਓ ਪਾਈਆਂ, ਸਾਰੀਆਂ ਤੇ ਕਮੈਂਟ ਕਰੂੰਗਾ ਕਿ?
ਕਮੈਂਟ ਸਾਰਿਆਂ ਤੇ ਕਰੂੰਗਾ। ਆ ਸਿਆਣੇ।
ਤੇ ਜੇ ਗਲਤ ਗੁਲਤ ਕਿਤੇ ਤੇਰੇ ਮੈਂ ਲੱਫੇ ਵੇਖੀ ਲਾਉਂਦਾ।
ਮੈਂ ਕੱਲੇ ਹਾਸੇ ਭੇਜੂੰਗਾ।
ਲੈ ਵੀ ਇੱਕ ਮੋਟਰਸਾਈਕਲ ਛੱਡ ਗਿਆ, ਦੂਜਾ ਖੜ ਗਿਆ।
ਇੰਜਣ ਤੋਂ ਆਵਾਜ਼ ਕਰਨ ਲੱਗ ਗਿਆ।
ਇਹ ਵੀ ਮੈਨੂੰ ਲੱਗਦਾ ਜਾਮ ਹੋ ਗਿਆ, ਗਰਮ ਹੋ ਗਿਆ, ਇਹ ਗਰਮ ਹੋ ਗਿਆ।
ਰਸਾ ਨਿਆਣਾ ਚੱਕ ਕੇ ਆਪਦਾ।
ਨਿਆਣਾ ਆ ਉਹ ਜਾਮ ਹੋ ਗਿਆ, ਠਰ ਜਾਂਦੇ, ਫੇਰ ਹੋਊਗਾ ਸਟਾਰਟ।
ਮੇਰਾ ਨਿਆਣਾ।
ਮੋਬਾਈਲ ਨਹੀਂ ਹੋਣਾ ਮੈਨੂੰ ਤਾਂ ਲੱਗਦਾ।
ਅੱਗ ਲਈ ਜਾਂਦਾ।
ਮੋਬਾਈਲ ਨਹੀਂ ਹੋਣਾ ਮੈਨੂੰ ਲੱਗਦਾ ਇਹ।
ਖੜ ਜਾ ਫਿਰ, ਇਹਨੂੰ ਨਹੀਂ ਛੱਡ ਦਿੰਦੇ ਆ।
ਵੇਖ ਮਾਰ ਕੇ ਕਾਕਾ।
ਖੜ ਜਾ ਫਿਰ, ਖੜ ਜਾ ਤੂੰ।
ਹਾਂ।
ਹੱਥ ਲਾ ਕੇ ਦੇਖ ਓਏ।
ਹੱਥ ਲਾ ਏ।
ਮੇਰਾ
ਮਿੱਤਰੋ, ਇੱਕ ਮੋਟਰਸਾਈਕਲ ਛੱਡਣ ਗਏ ਸੀ, ਜਿਹਦੇ ਨਾਲ ਛੱਡਣ ਗਏ ਸੀ ਉਹ ਵੀ ਆ ਖੜ ਗਿਆ ਰਾਹ 'ਚ, ਦੂਜਾ ਠੱਲਿਆ ਆਂਦਾ। ਆ ਕੜਮਾ ਪਤਾ ਨਹੀਂ ਕਿੱਧਰੋਂ ਨਾਲ ਬਹਿ ਗਿਆ ਸਾਡੇ। ਆ ਵੇਖੋ ਦੰਦੀਆਂ ਕੱਢਦਾ ਖੱਟੀਆਂ ਖੱਟੀਆਂ ਭੈਣ ਦਾ, ਇੰਜਣ ਸੀਲ ਹੋ ਕੇ ਰਾਤਾ। ਹੁਣ ਵੇਹਨੇ ਆ ਸਟਾਰਟ ਹੁੰਦਾ ਕਿ ਨਹੀਂ ਠਰ ਕੇ। ਵੇਖੋ ਦੰਦੀਆਂ ਦੰਦੀਆਂ ਖੱਟੀਆਂ ਖੱਟੀਆਂ ਦੰਦੀਆਂ ਕੱਢਦਾ। ਲੈ ਲੈ, ਇਹ ਕਾਹਦੇ ਤੇ ਮੜਕਾ ਕੀ ਤੇ ਪੈਂਦਾ ਇਹਦਾ? ਚੈੱਕ ਕਰੋ, ਚੈੱਕ ਕਰੋ, ਨਸਲ ਕਿਹੜੀ ਆ ਇਹ? ਆਏ ਆਏ।
ਇਹ ਹੈ ਜੀ ਪੰਜਾਬ ਕਾ ਪਿਟਬੁਲ।
ਇਹ ਆ।
ਇਹ ਆ ਪਿਟਬੁਲ।
ਨਹੀਂ, ਉਹ ਦੂਜਾ ਵਾਰਾ, ਪੰਜਾਬ ਕਾ ਵਾਰਾ।
ਓਏ।
ਇਹ ਹੈ ਪੰਜਾਬ ਕਾ ਵਾਰਾ।
ਇੱਧਰ ਫੇਸ ਕਰੋ, ਹੈ ਸੋਹਣਾ ਫੇਸ ਇੱਧਰ ਘੁਮਾ।
ਜੀ।